ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਕੱਲ੍ਹ ਮੇਰਾ ਵਲੌਗ ਕੋਈ ਆਇਆ ਨਹੀਂ ਕਿਉਂਕਿ ਮੈਂ ਸ਼ੂਟ ਨਹੀਂ ਕੀਤਾ, ਮੈਂ ਡਾਕਟਰ ਦੇ ਗਈ ਸੀ, ਮੇਰੀ ਉਹ ਪ੍ਰੋਬਲਮ ਜਿਹੜੀ ਖਾਂਸੀ ਦੀ, ਉਹਦਾ ਕਰਕੇ ਮਨ ਨਹੀਂ ਕੀਤਾ ਬਣਾਉਣ ਨੂੰ। ਤੇ ਕੱਲ੍ਹ ਐਕਸਰਾ ਵਗੈਰਾ ਮੈਂ ਡਾਕਟਰ ਕੋਲੋਂ ਕਰਵਾ ਲਿਆ ਸੀਗਾ, ਐਕਸਰਾ ਵਗੈਰਾ, ਬਟ ਇਹਦੇ ਵਿੱਚ ਵੀ ਕੁਛ ਨਹੀਂ ਆਇਆ, ਐਕਸਰੇ ਦੇ ਵਿੱਚ ਵੀ ਕੁਛ ਨਹੀਂ ਆਇਆ। ਹੁਣ ਇੱਕ ਦੋ ਟੈਸਟ ਉਹਨਾਂ ਨੇ ਹੋਰ ਕਹੇ, ਉਹ ਹੋਣੇ ਆ ਸੋਮਵਾਰ, ਫਿਰ ਦੇਖਦੇ ਆ ਕੀ ਕਹਿੰਦਾ ਡਾਕਟਰ। ਤੇ ਇਹ ਜੀ ਮੈਂ ਆਪਣੀ ਸਲਵਾਰ ਜਿਹੜੀ ਕੱਟੀ ਹੋਈ ਸੀ ਲਾਈਨਿੰਗ ਵਾਲੀ, ਤੇ ਹੁਣ ਮੈਂ ਇਹਨੂੰ ਕਰੂੰਗੀ ਸਟਿਚ। ਮੈਂ ਸਾਰੀ ਉਹਨੂੰ ਕੀ ਕਹੀਦਾ ਕਰ ਲਈ ਸੀਗੀ ਪ੍ਰੈਸ। ਪ੍ਰੈਸ ਕਰਕੇ ਇਹ ਐਕਸਟਰਾ ਲਾਈਨਿੰਗ ਆ ਜਿਹੜੀ ਉਹ ਪੌਂਚਿਆਂ ਪੌਂਚਿਆਂ ਨੂੰ ਲੱਗ ਜੂ, ਜੈਂਪਰ ਨੂੰ ਲੱਗ ਜੂ। ਇਹ ਸਲਵਾਰ ਮੈਂ ਕੱਟ ਕੇ ਇੱਦਾਂ ਉਹਨੂੰ ਕੀ ਕਹੀਦਾ ਕੀਤੀ ਹੋਈ ਆ ਉਹ ਸੈੱਟ ਪ੍ਰੈਸ ਕਰਕੇ। ਹੁਣ ਮੈਂ ਜੀ ਪਹਿਲਾਂ ਇਹ ਜਿਹੜੇ ਕੁੰਦੇ ਆ, ਇਹ ਕੁੰਦੇ ਜਿਹੜੇ ਆ, ਇਹਨਾਂ ਨੂੰ ਮੈਂ ਆਪਸ ਵਿੱਚ ਉਹਨੂੰ ਕੀ ਕਹੀਦਾ ਲਾਈਨਿੰਗ ਲਾ ਕੇ ਜੋੜੂੰਗੀ ਤੇ ਫਿਰ ਪੱਲੇ ਜੋੜਾਂਗੇ। ਦਿਖਾਉਂਦੇ ਆ ਜੀ ਤੁਹਾਨੂੰ ਕਿੱਦਾਂ ਮੈਂ ਲਾਈਨਿੰਗ ਵਾਲੀ ਸਲਵਾਰ ਸੀਨੀ ਆ।
ਮਸ਼ੀਨ ਮੇਰੀ ਚੱਲੀ ਨਹੀਂ, 1 ਘੰਟਾ ਮੈਂ ਖਪਦੀ ਰਹੀ, ਮੇਰੀਆਂ ਅੱਖਾਂ ਵੀ ਸੁੱਜ ਗਈਆਂ। ਬਾਅਦ ਵਿੱਚ ਮੈਂ ਸੌਂ ਗਈ ਸੀ। 1 ਘੰਟਾ ਮੈਂ ਖਪਦੀ ਰਹੀ ਇਸ ਮਸ਼ੀਨ ਨਾਲ। ਇਹਦੇ ਉਹ ਵਾਲਾ ਜਿਹੜਾ ਇਹ ਵਾਲੀ ਸੀਣ ਆ, ਇਹ ਸੀਣ ਲਾਉਂਦੀ ਨਹੀਂ, ਸਪਾਟ ਹੀ ਸਿੱਧੀ ਚੱਲੀ ਜਾਂਦੀ। ਮੈਂ ਸ਼ਟਲ ਵੀ ਖੋਲ੍ਹ ਕੇ ਸਾਫ਼ ਕਰਕੇ ਦੁਬਾਰਾ ਲਾ ਲਿਆ। ਫਿਰ ਮੈਂ ਇੱਥੋਂ ਵੀ ਖੋਲ੍ਹ ਕੇ ਤੇਲ ਤੂਲ ਦੇ ਕੇ ਸਾਰਾ ਉਹਨੂੰ ਕੀ ਕਹੀਦਾ ਦੇਖਿਆ। ਨੀਚੇ ਇਹ ਵਾਲਾ ਵੀ ਪੈਰ ਜਿਹੜਾ, ਮਤਲਬ ਇਹ ਵਾਲੇ ਹੁੰਦੇ ਜਿਹੜੇ, ਇਹ ਵੀ ਖੋਲ੍ਹ ਕੇ ਸਾਰਾ ਸਾਫ਼ ਕੀਤਾ, ਪਰ ਮਸ਼ੀਨ ਨੇ ਸੀਣ ਜਿਹੜੀ ਉਹ ਲਾਈ ਹੀ ਨਹੀਂ। ਤੇ ਮੇਰੀ ਸਲਵਾਰ ਜਿਹੜੀ ਸੀਣ ਵਾਲੀ, ਸਲਵਾਰ ਸੀਣ ਵਾਲੀ ਜਿਹੜੀ ਉਹ ਵਿੱਚੇ ਹੀ ਰਹਿ ਗਈ। ਮੇਰਾ ਅੱਜ ਦਾ ਵੀ ਦਿਨ ਜਿਹੜਾ ਸਾਰਾ ਖਰਾਬ ਹੋ ਗਿਆ। ਹੁਣ ਫਿਰ ਮਨਵੀਰ ਆਊਗਾ, ਫਿਰ ਮਨਵੀਰ ਨੂੰ ਮੈਂ ਪਹਿਲਾਂ ਮਸ਼ੀਨ ਮੈਂ ਕਿਹਾ ਸ਼ਾਇਦ ਇਹ 'ਤੇ ਉੱਚੀ ਨੀਵੀਂ ਆ, ਕੋਈ ਇੱਦਾਂ ਪ੍ਰੋਬਲਮ ਤਾਂ ਨਾ ਹੁੰਦੀ ਹੋਊਗੀ ਜਾਂ ਕੁਛ ਵੀ। ਫਿਰ ਮੈਂ ਇਹਦੇ ਉੱਤੇ ਰੱਖੀ, ਫਿਰ ਚਲਾ ਕੇ ਦੇਖੀ, ਪਰ ਨਹੀਂ, ਮਸ਼ੀਨ ਨੂੰ ਕੋਈ ਫਰਕ ਨਹੀਂ ਪਿਆ ਇੰਨਾ ਕੁਛ ਕਰਨ ਦੇ ਬਾਵਜੂਦ ਵੀ। ਤੇ ਹੁਣ ਮਨਵੀਰ ਆਊਗਾ ਪੜ੍ਹ ਕੇ। ਮਨਵੀਰ ਕਹਿੰਦਾ ਮੈਂ ਸ਼ਹਿਰ ਲੈ ਕੇ ਜਾਨਾ, ਨਾਲੇ ਉਹ ਫੱਟੇ ਤੇ ਫਿੱਟ ਕਰਾ ਲਿਆਉਣਾ ਜਿਹੜੇ ਉੱਚੀ ਨੀਵੀਂ ਆ ਥੋੜ੍ਹੀ ਜਿਹੀ, ਤੇ ਨਾਲੇ ਮੈਂ ਕਹਿੰਦਾ ਇਹਨੂੰ ਕੋਈ ਇਹਦਾ ਕੁਛ ਖਰਾਬ ਹੋਇਆ ਜਾਂ ਕੁਛ ਵੀ ਆ, ਉਹ ਪਵਾ ਲਿਆਉਣਾ, ਕਿਉਂਕਿ ਸੂਟ ਸੀਣਾ ਵੀ ਜ਼ਰੂਰੀ ਆ। ਤੇ ਸੂਟ ਦੀ ਸਲਵਾਰ ਜਿਹੜੀ ਮੈਂ ਉੱਦਾਂ ਹੀ ਲਿਫਾਫੇ 'ਚ ਪਾ ਕੇ ਉੱਥੇ ਟੰਗ ਦਿੱਤੀ। ਹੁਣ ਓਨਾ ਚਿਰ ਮੈਂ ਹੋਰ ਘਰ ਦੇ ਕੰਮ ਕਰ ਲਾਂ। ਇੱਧਰ ਆ ਮੇਰਾ ਗੁੱਲੂ। ਗੁੱਲੂ, ਚੀਜ਼ੀ ਖਾ ਤੇ ਲਈ ਆ। ਕਿੱਥੋਂ ਨਿਕਲ ਕੇ ਆਈ? ਤੇਰੇ ਜਾਲਾ ਲੱਗਾ ਹੋਇਆ। ਕਿੱਥੇ ਸੀ ਵੜੀ ਹੋਈ ਤੂੰ? ਪੇਟੀ ਥੱਲੇ ਵੜੀ ਹੋਣੀ ਹੈ ਨਾ। ਬੋਨ ਖਾ ਲਈ, ਹੁਣ ਨਹੀਂ ਮਿਲਣੀ ਮੋਟੋ। ਚਲੋ, ਓਨਾ ਚਿਰ ਇਹ ਕੰਮ ਕਰਦੇ ਆ, ਦਾਲ ਭੇ ਲਈਏ।
ਓਨਾ ਚਿਰ ਦਾਲ ਭੇਂ ਲੈਂਦੇ ਆਂ, ਮੂੰਗੀ ਮਸਰ। ਇਹਨਾਂ ਨੂੰ ਭੇਂ ਕੇ ਮੈਂ 1 ਘੰਟਾ ਰੱਖ ਦੂੰਗੀ, ਫਿਰ ਇਹਨੂੰ ਮੈਂ ਉਬਲਣੇ ਰੱਖੂੰਗੀ। ਮੇਰਾ ਤਾਂ ਪਪਲੂ ਹੀ ਬਣ ਗਿਆ ਅੱਜ। 1 ਘੰਟਾ ਖੱਪ ਕੇ, ਹਾਰ ਹੂਰ ਕੇ ਮੈਂ ਲੰਮੇ ਪੈ ਗਈ। ਇਹਨੂੰ ਭੇਂ ਲੈਣਾ, ਜਦੋਂ 1 ਘੰਟਾ ਭਿੱਜੀ ਰਹੀ, ਉਸ ਤੋਂ ਬਾਅਦ ਵਿੱਚ ਫਿਰ ਚੰਗੀ ਤਰ੍ਹਾਂ ਇਹਨੂੰ ਧੋ ਲਾਂਗੇ। ਪਗੀ, ਕੀ ਹੋਇਆ ਤੈਨੂੰ? ਕੀ ਹੋਇਆ ਗੁੱਲੂ? ਆ ਜਾ ਅੰਦਰ, ਆ ਜਾ, ਪੱਖੇ ਥੱਲੇ ਆ ਜਾ। ਕਮਲਿਆਂ ਵਾਂਗੂ ਕਿੰਨਾ ਚਿਰ ਮੈਂ ਸਾਰੀ ਮਸ਼ੀਨ ਦੀ ਜਿੰਨੀ ਕੁ ਮਕੈਨਿਕੀ ਮੈਨੂੰ ਆਉਂਦੀ ਆ, ਸ਼ਟਲ ਸ਼ੁਟਲ ਤਾਂ ਮੈਂ ਸਾਫ਼ ਕਰ ਲੈਂਦੀ ਆ, ਸ਼ਟਲ ਵੀ ਸਾਰੇ ਤੇਲ ਤੂਲ ਦੇ ਕੇ ਸਾਰਾ ਕੁਛ ਮੈਂ ਕਰਕੇ ਦੇਖ ਲਿਆ, ਪਰ ਕੋਈ ਫਰਕ ਨਹੀਂ ਪਿਆ। ਇਹ ਦਾਲ ਜੀ ਪੈ ਗਈ ਰਿੱਝ, ਤੇ ਆਹ ਮੈਂ ਝੱਗ ਜੀ ਜਿਹੜੀ ਇਹਦੇ ਉੱਪਰ ਆਉਂਦੀ ਹੁੰਦੀ ਨਾ ਦਾਲ ਦੇ, ਇਹ ਮੈਂ ਕੱਢ ਦਿੰਦੀ ਹੁੰਦੀ ਆ, ਕਿਉਂਕਿ ਚੰਗੀ ਨਹੀਂ ਹੁੰਦੀ ਸਿਹਤ ਵਾਸਤੇ ਵੀ। ਉੱਦਾਂ ਤਾਂ ਕਿੰਨੀ ਨਿਕਲ ਜਾਂਦੀ ਜਦੋਂ ਭੇਂ ਕੇ ਰੱਖੀਏ, ਪਰ ਫੇਰ ਵੀ ਇਹ ਜਿਹੜੀ ਕੱਢਦੇ ਰਹੀਦਾ। ਦੇਖਾਂ ਮੈਂ, ਨੰਨੂ ਆ ਗਿਆ। ਮਸ਼ੀਨ ਮੇਰੀ, ਉਹਨੂੰ ਕੀ ਕਹੀਦਾ, ਲੈ ਜਾਵੇ। ਮਨੀ ਦੇਖੀ, ਕਿੰਨੇ ਸੋਹਣੇ ਹੋ ਗਏ ਨਾ ਆਹ ਬੂਟੇ। ਦੇਖੋ ਵੇਲ ਕਿੰਨੀ ਸੋਹਣੀ ਹੋ ਗਈ ਆ, ਐਨ ਫੁੱਲਾਂ ਨਾਲ ਭਰ ਗਈ। ਅਜੇ ਹੋਰ ਲੱਗੂਗੇ। ਉਹ ਗੇਟ ਦੇ ਉੱਤੇ ਚੜ੍ਹ ਗਈ ਉੱਧਰੋਂ। ਆਹ ਝੁਮਕਾ ਵੇਲ ਝੜ ਗਏ ਇਹਦੇ ਫੁੱਲ ਕਿੰਨੇ ਵੀ, ਭਰੀ ਹੋਈ ਸੀ, ਹੈ ਨਾ। ਆਨਾ ਕੋ।
ਆਹ ਪੈਰ
ਰੱਖ ਲੈ, ਬਾਈ ਚਾਂਸ ਲੋੜ ਪਵੇ ਆ। ਚਲੋ ਮੈਡਮ ਜੀ, ਤੁਸੀਂ ਵੀ ਅੱਜ ਹੀ ਮੈਨੂੰ ਖਰਾਬ ਕਰਨਾ ਸੀ। ਚੱਲੀ ਆ ਜੀ ਇਹ ਰਿਪੇਅਰ ਹੋਣ ਵਾਸਤੇ। ਜੇ ਮਾੜਾ ਮੋਟਾ ਹੀ ਕੰਮ ਹੋਇਆ, ਤੂੰ ਕਹਿ ਹੁਣੇ ਹੀ ਦੇ ਦਿਓ ਸਾਨੂੰ।
ਹਾਂਜੀ।
ਜ਼ਿਆਦਾ ਦਿਨ ਛੱਡਿਆਂ ਸਰਨਾ ਨਹੀਂ, ਮੈਂ ਸੀਣਾ ਵਾ ਆਪਣਾ ਸੂਟ। ਪਤਾ ਨਹੀਂ ਮੈਂ ਕਿਹਦੇ ਮੱਥੇ ਲੱਗ ਕੇ ਅੱਜ ਸਵੇਰੇ ਕੰਮ ਸ਼ੁਰੂ ਕੀਤਾ। ਮੈਂ ਕਿਸੇ ਇਦਾਂ ਦੇ ਬੰਦੇ ਬਾਰੇ ਸੋਚਣ ਦਾ ਹੀ ਸੀਗੀ।
ਮੈਨੂੰ ਦੱਸਿਓ ਬਸ ਕਿਹੜਾ ਸੀ।
ਹਾਂ, ਨਾ ਲੈ ਕੇ ਜਾ, ਇਹਦੀ ਨਹੀਂ ਲੋੜ ਪੈਂਦੀ ਹੁੰਦੀ।
ਫਿਰ ਵੀ ਉੱਥੇ
ਨਹੀਂ, ਨਹੀਂ, ਉਹਨਾਂ ਕੋਲ, ਉਹ ਮੈਂ ਅੱਗੇ ਵੀ ਲੈ ਕੇ ਗਈ।
ਸੁਣ ਤਾਂ ਲਓ ਸਾਡੀ ਵੀ ਗੱਲ, ਮੇਰੀ ਵੀ। ਮੂਹਰੇ ਰੱਖਣਾ ਸੌਖਾ ਹੋਊਗਾ, ਹੋਰ ਕੁਛ ਨਹੀਂ।
ਚੱਲ ਫਿਰ ਲੈ ਜਾ, ਪਰ ਉੱਦਾਂ ਇਹਦੀ ਲੋੜ ਨਹੀਂ, ਉਹਨਾਂ ਕੋਲ ਹੁੰਦੀ ਆ ਉਹ।
ਮੂਹਰੇ ਰੱਖਣਾ ਸੌਖਾ ਹੋਊਗਾ ਐਵੇਂ ਡੋਲਣ ਨਾਲੋਂ।
ਚੰਗਾ ਪਾਪਾ, ਤੁਸੀਂ ਕਿਹੜਾ ਕਿਸੇ ਦੀ ਸੁਣਨੀ। ਚੱਲ, ਲਾਈਟ ਵੀ ਗਈ ਹੋਈ ਹੈ।
ਇੱਕ ਕੁੱਤਾ ਨਹੀਂ ਸੂਤ ਆਉਂਦਾ। ਧਿਆਨ ਨਾਲ ਜਾਇਓ। ਮਾਰਾਂ ਤੇਰੇ ਚਪੇੜ اک ਤੇਰੇ। ਚਲੋ ਜੀ, ਓਨਾ ਚਿਰ ਉਹਨੂੰ ਕੀ ਕਹੀਦਾ, ਆਪਾਂ ਲਾ ਲੈਨੇ ਦਾਲ ਨੂੰ ਤੜਕਾ, ਜਦ ਤੱਕ ਮਸ਼ੀਨ ਦੀ ਹੋਣ ਗਈ ਆ ਰਿਪੇਅਰ। ਇਹਦੇ ਇੱਦਾਂ ਦਾਲ ਉੱਤੇ ਨਾ ਜਿਹੜੀ ਝੱਗ ਹੁੰਦੀ ਹੈ, ਲਾਹ ਦੇਣੀ ਚਾਹੀਦੀ। ਮੈਂ ਫੇਰ ਕੜਛੀ ਨਾਲ ਇਹਨੂੰ ਲਾਹ ਦੂੰਗੀ। ਯੂਰਿਕ ਐਸਿਡ ਦਾ ਕਾਰਨ, ਇਹ ਜਿਹੜੀ ਝੱਗ ਇਹ ਯੂਰਿਕ ਐਸਿਡ ਦਾ ਵੀ ਕਾਰਨ ਬਣਦੀ ਹੈ ਜੀ। ਆ ਗਈ ਲਾਈਟ, ਚਲੀ ਗਈ ਸੀ, ਹੁਣ ਆਈ। ਹਾਂ, ਆ ਗਈ। ਹਾਂ, ਭੁੱਖ ਲੱਗੀ? ਆ ਗਈ ਫੇਰ। ਦੁੱਧੂ ਪੀਣਾ? ਦੁੱਧੂ ਪੀਣਾ? ਚੱਲ, ਚੱਲ ਪਾਵਾਂ। ਓਏ, ਮਾਸਾ ਨਹੀਂ ਡਰਦੀ। ਕੌਲੀ ਕੋਲ ਜਾਊਗੀ, ਇਹਦੀ ਕੌਲੀ ਬਣਾਤੀ ਏ। ਹਾਂ, ਬਹੁਤ ਭੁੱਖ ਲੱਗੀ। ਚੱਲ ਦੁੱਧੂ ਦਈਏ, ਦੁੱਧੂ ਦਈਏ। ਲਿਆਉਣੀ ਆ। ਇਹ ਮਗਰੇ ਹੀ ਆ ਗਈ, ਆ ਗਈ, ਆ ਗਈ, ਆ ਗਈ, ਦੇਖ ਲੈ। ਇਹ ਪਗੀ ਬੱਝੀ ਆ, ਨਹੀਂ ਤੇ ਪਗੀ ਨੇ ਹੁਣ ਨੂੰ ਤੈਨੂੰ ਨਾ ਦੱਸ ਦੇਣਾ ਸੀ ਪਤਾ। ਤੜਕਾ ਮੈਂ ਲਾਉਣ ਡਈ ਸੀਗੀ, ਉੱਤੋਂ ਇਹ ਮੈਡਮ ਜੀ ਆ ਗਏ। ਘੱਟ ਕਰ ਲਾਂਗੇ ਗੈਸ ਜਦ ਤੱਕ ਇਹਨੂੰ ਦੁੱਧ ਪਾਉਂਦੇ। ਹਾਂ, ਹਾਂ, ਤੂੰ ਰਸੋਈ 'ਚ ਆਉਣਾ ਹੁਣ? ਹਾਂ, ਆਈ। ਇੱਧਰ ਚਿੜੀਆਂ ਡਰ ਗਈਆਂ, ਚਿੜੀਆਂ ਡਰ ਗਈਆਂ ਵੀ ਬਿੱਲੀ ਦੀ ਆਵਾਜ਼ ਆਉਂਦੀ ਨਾ, ਇਹਨਾਂ ਨੂੰ ਪਤਾ ਲੱਗ ਗਿਆ। ਹਾਂ, ਹਾਂ, ਕੀ ਹੋਇਆ? ਚੱਲ ਉੱਪਰ, ਉੱਪਰ ਚੱਲ, ਮੇਰੇ ਦੰਦੀ ਨਾ ਵੱਢ ਦੀਂ, ਉੱਪਰ ਚੱਲ ਮਾਣੋ। ਰੁਕ ਜਾ, ਦੁੱਧ ਪਾ ਲੈਣ ਦੇ। ਪਹਿਲਾਂ ਦੁੱਧ ਪਾਉਣ ਦੇ, ਪਰਾਂ ਹੋ, ਪਰਾਂ ਹੋ ਪਹਿਲਾਂ। ਰੁਕ, ਰੁਕ, ਵੇਟ, ਵੇਟ, ਵੇਟ। ਹੋਏ, ਮਾਸਾ ਨਹੀਂ ਡਰਦੀ ਇਹੋ। ਚਲੋ, ਇਹ ਤਾਂ ਪੱਕੀ ਗਿੱਝ ਗਈ ਸਾਡੇ। ਜਿਸ ਦਿਨ ਕਿਤੇ ਪਗੀ ਨੇ ਦੇਖ ਲਿਆ ਨਾ ਮਾਣੋ, ਤੈਨੂੰ ਫੇਰ ਪਤਾ ਲੱਗਣਾ। ਇਹ ਤੇ ਏਦਾਂ ਗਿੱਝ ਗਈ ਜਿੱਦਾਂ ਮੈਂ ਹੀ ਰੱਖੀ ਹੁੰਦੀ ਆ ਇਹੋ। ਦੇਖਿਓ, ਦੁੱਧ ਪੀਣ ਡਈ ਆ। ਡਰਦੀ ਨਹੀਂ ਹੁਣ, ਹੌਲੀ ਹੌਲੀ ਉਹ ਨਾ ਉਹ ਹੋਈ ਜਾਂਦੀ ਆ ਫਰੈਂਡਲੀ, ਪਤਾ ਲੱਗੀ ਜਾਂਦਾ ਇਹਨੂੰ। ਬਰਾਂਡੇ ਤੱਕ ਆ ਜਾਂਦੀ ਹੁਣ ਮੈਡਮ ਜੀ।
ਮੈਂ ਤੜਕਾ ਲਾਉਣ ਡਈ ਸੀਗੀ। ਮਿਆਊ ਮਿਆਊ ਤੇਰੀ ਮੈਨੂੰ ਸੁਣ ਗਈ ਸੀਗੀ, ਪਰ ਉਦੋਂ ਦੂਰ ਸੀਗੀ, ਉਹ ਗੁਆਂਢੀਆਂ ਦੇ ਕੋਠੇ ਤੇ ਸੀ। ਮੈਂ ਕਿਹਾ ਮੈਡਮ ਜੀ ਆਉਣ ਡਈ ਆ। ਚਲੋ ਜੀ, ਤੜਕਾ ਲਾ ਲਈਏ। ਇਹ ਪਾ ਲਈ ਆਪਾਂ ਜੀ ਉਹ ਵਾਲੀ ਪੇਸਟ ਉਹਦੀ, ਕੀ ਕਹਿੰਦੇ ਹੁੰਦੇ ਆ, ਲਸਣ ਦੀ। ਦੁੱਧ ਪੀ ਕੇ ਚੱਲੀ ਮਾਣੋ। ਭਰ ਗਈ ਟਿੱਡੀ? ਟਿੱਡੀ ਭਰ ਗਈ? ਹੈਲੋ ਮਾਣੋ ਆ ਗਈ। ਜੀ ਮੈਂ ਸੈਲਫ ਸੁਲਫ ਵੀ ਕਰ ਲਈ ਸਾਫ਼, ਤੜਕਾ ਦਿੱਤਾ ਲਾ। ਥੋੜਾ ਚਿਰ ਹੋਰ ਰਿੱਝੂਗੀ ਦਾਲ, ਫਿਰ ਚੰਗੀ ਤਰ੍ਹਾਂ ਘੁਲ ਜੂਗੀ। ਜਦ ਤੱਕ ਨੰਨੂ ਨੂੰ ਮਸ਼ੀਨ ਲੈ ਕੇ ਗਿਆ ਫੋਨ ਕਰਾਂ। ਮਸ਼ੀਨ, ਸਿਲਾਈ ਮਸ਼ੀਨ ਬਣੀ ਨਹੀਂ। ਉਹ ਕਹਿੰਦੇ ਕੱਲ ਨੂੰ ਲੈ ਕੇ ਜਾਇਓ 3 ਵਜੇ। ਤਾਂ ਮਨਵੀਰ ਦੀ ਕਾਲ ਆਈ ਸੀ। ਹੁਣ ਗਾਂਹ ਤੇ ਕੁਛ ਕਰ ਨਹੀਂ ਹੋਣਾ, ਦੇਖਦੇ ਕਿੱਦਾਂ ਹੁੰਦੀ ਆ। ਟਾਈਮ ਵੀ ਵਿੱਚ ਕੁਛ ਨਹੀਂ। ਚਲੋ ਜੀ, ਤੇ ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ। ਪਤਾ ਨਹੀਂ ਕਿਹਦੇ ਮੱਥੇ ਲੱਗ ਕੇ ਮੈਂ ਸ਼ੁਰੂ ਕੀਤੀ ਅੱਜ ਸਿਲਾਈ, ਮੇਰਾ ਦਿਨ ਹੀ ਸਾਰਾ ਇਦਾਂ ਹੀ ਗਿਆ। ਓਕੇ ਜੀ, ਬਾਏ ਬਾਏ, ਦੇਖਦੇ ਕੀ ਬਣਦਾ।